ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਅੱਠ ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਮੌਸਮ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ, ਪਰ ਟੁੱਟਵੀਂ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰੋਂ ਦੀ ਅੱਜ ਲੰਘਦੀ ਹੋਈ ਦਿਖਾਈ ਦਿੰਦੀ ਰਹੇਗੀ, ਜਿਹੜੀ ਕਿ ਕਦੇ-ਕਦੇ ਸੂਰਜ ਦੇ ਸਾਹਮਣੇ ਵੀ ਆਉਂਦੀ ਰਹੇਗੀ। ਉਂਝ ਮੌਸਮ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਸਾਫ਼ ਰਹੇਗਾ, ਮੀਂਹ ਦੀ ਕੋਈ ਵੀ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਨਾ ਹੀ ਅੱਜ ਸਵੇਰ ਵੇਲੇ ਕਿਸੇ ਖੇਤਰ ਦੇ ਵਿੱਚ ਧੁੰਦ ਦੇਖਣ ਨੂੰ ਮਿਲੀ। ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੈ। ਹਲਕੀ ਜਿਹੀ ਬੱਦਲਵਾਈ, ਜਿਵੇਂ ਦੱਸਿਆ ਕਿ ਟੁੱਟਵੀਂ ਭੱਜਵੀਂ ਜ਼ਰੂਰ ਲੰਘਦੀ ਹੋਈ ਦਿਖਾਈ ਦੇ ਰਹੀ ਹੈ। ਕੋਹਰਾ ਤਕਰੀਬਨ ਨਾ ਮਾਤਰ ਖੇਤਰ ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ, ਨਹੀਂ ਤਾਂ ਕੋਹਰੇ ਤੋਂ ਵੀ ਤਕਰੀਬਨ ਨਾ ਹੀ ਹੈ। ਅਗਲੇ ਤਿੰਨ ਤੋਂ ਚਾਰ ਦਿਨ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਟੁੱਟਵੀਂ ਜਿਹੀ ਬੱਦਲਵਾਈ ਲਗਾਤਾਰ ਪੰਜਾਬ ਉੱਪਰੋਂ ਦੀ ਗੁਜ਼ਰਦੀ ਰਹੇਗੀ। ਹਵਾ ਦੇ ਵਿੱਚ ਹਲਕੀ ਜਿਹੀ ਰਵਾਨਗੀ ਦੇਖਣ ਨੂੰ ਮਿਲਦੀ ਰਹੇਗੀ, ਬਹੁਤੀ ਤੇਜ਼ ਹਵਾ ਚੱਲਦੀ ਹੋਈ ਦਿਖਾਈ ਨਹੀਂ ਦੇਵੇਗੀ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਵੀ ਮੌਸਮ ਰਹੇਗਾ, ਤਕਰੀਬਨ ਸਾਫ਼ ਰਹੇਗਾ, ਹਲਕੀ ਬੱਦਲਵਾਈ ਰਹੇਗੀ, ਧੁੰਦ ਅਤੇ ਕੋਹਰੇ ਤੋਂ ਰਾਹਤ ਰਹੇਗੀ। ਪਹਾੜਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਬੱਦਲਵਾਈ ਜਾਂ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਵੀ ਨਹੀਂ ਹੈ। ਮੀਂਹ ਤਕਰੀਬਨ ਗਿਆਰਾਂ ਬਾਰਾਂ ਤਰੀਕ ਦੇ ਆਸ-ਪਾਸ ਉਮੀਦ ਹੈ, ਪਰ ਉਹ ਵੀ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ, ਨਹੀਂ ਤਾਂ ਮੌਸਮ ਸਾਫ਼ ਰਹੇਗਾ।